ਚੰਗਾ ਸ਼ਹਿਰੀ, ਚੱਲਦਾ ਮੈਂ।
ਕਿੱਥੇ ਜਾ ਰਹੇ ਹੋ ਤੁਸੀਂ?
ਦੁਕਾਨ ਤੇ ਜਾ ਰਿਹਾ।
ਤੇ ਕਿ ਤੁਸੀਂ ਨਾ ਜਾਓ, ਮੇਰਾ ਨਹੀਂ ਜੀ ਲੱਗਦਾ।
ਯਾਰ 2 ਦਿਨ ਹੋ ਗਿਆ ਇਹਨੂੰ, ਦੁਕਾਨ ਵੀ ਦੇਖਣੀ ਹੁੰਦੀ ਐ।
ਫੇਰ ਕੀ ਹੋ ਗਿਆ ਜੇ 2 ਦਿਨ ਹੋ ਗਏ? ਤੁਹਾਨੂੰ ਪਤਾ ਨਾ ਵੀ ਮੇਰਾ ਇੱਥੇ ਇਕੱਲੀ ਦਾ ਜੀ ਨਹੀਂ ਲੱਗਦਾ ਹੈਗਾ, ਉੱਤੋਂ ਤੁਸੀਂ ਵੀ ਚਲੇ ਜਾਂਦੇ ਹੋਗੇ।
ਤੂੰ ਜੀ ਨਾ ਦੇਖ ਆਪਦਾ ਕੱਲਾ, ਜਵਾਕ ਕੱਲੇ ਨੇ, ਫਿਰ ਗਾਹਕ ਕਹਿੰਦੇ ਨੇ ਆਪ ਤਾਂ ਖੜਦਾ ਨਹੀਂ ਹੈਗਾ, ਗਾਹਕ ਬਹੁਤ ਔਖਾ ਬਣਦਾ ਕੇਰਾਂ।
ਗਾਹਕ ਨੇ ਸਮਾਨ ਹੀ ਲੈਣਾ ਹੁੰਦਾ ਨਾ, ਉਹ ਤਾਂ ਚੇਲਿਆਂ ਨੇ ਵੀ ਦੇ ਦੇਣਾਗਾ, ਤੁਸੀਂ ਕਿਹੜਾ ਅਲੱਗ ਦਵੋਗੇ ਜਾ ਕੇ ਉੱਥੇ ਸਮਾਨ?
ਉਹ ਯਾਰ ਬੰਦਾ ਆਪ ਹੋਵੇ ਨਾ ਦੁਕਾਨ ਤੇ, ਕੁਛ ਗੱਲ ਵੱਖਰੀ ਨੇ। ਸਿਆਣੇ ਨਹੀਂ ਕਹਿੰਦੇ ਵੀ ਦੁਕਾਨਦਾਰੀ ਤੇ ਜਨਾਨੀ ਸੁੰਨੀ ਨਹੀਂ ਛੱਡਣੀ ਚਾਹੀਦੀ ਕਿਸੇ ਦੇ ਸਿਰ ਤੇ।
ਫਿਰ ਮੈਂ ਵੀ ਤਾਂ ਉਹੀ ਕਹਿ ਰਹੀ ਹਾਂਗੀ ਵੀ ਦੁਕਾਨਦਾਰੀ ਤੇ ਜਨਾਨੀ ਸੁੰਨੀ ਨਹੀਂ ਛੱਡਣੀ ਚਾਹੀਦੀ, ਤੇ ਤੁਸੀਂ ਮੈਨੂੰ ਕਿਉਂ ਚੱਲੇ ਹੋ ਸੁੰਨਾ ਛੱਡ ਕੇ?
ਉਹ ਜਾਨਾ ਕਿੱਥੇ ਐ, ਹੁਣ ਜਾਊਂਗਾ ਤੇਰੇ ਲਈ 7-8 ਵਜੇ ਨੂੰ ਫੇਰ ਆ ਜਾਊਂਗਾ।
ਫਿਰ ਉਹੀ ਤਾਂ ਗੱਲ ਆ, ਹੁਣ ਸਾਰਾ ਦਿਨ ਤੁਸੀਂ ਘਰੋਂ ਬਾਹਰ ਰਹਿਣਾ, ਆਥਣੇ ਆ ਕੇ ਰੋਟੀ ਖਾ ਕੇ ਪੈ ਜਾਂਦੇ ਹੋਗੇ। ਮੇਰੇ ਕੋਲ ਤਾਂ ਤੁਸੀਂ ਹੁਣ ਬਹਿਣਾ ਹੀ ਛੱਡਤਾ।
ਮੈਂ ਇੱਕ ਗੱਲ ਕਹਿਣਾ, ਜੇ ਦੁਕਾਨਦਾਰੀ ਖਰਾਬ ਹੋ ਗਈ ਆਪਾਂ ਖਾਵਾਂਗੇ ਕਿੱਥੋਂ?
ਨਾਲੇ ਨਾ ਮੈਨੂੰ ਪਤਾ ਤੁਸੀਂ ਉੱਥੇ ਕਿਹੜੇ ਕੰਮ ਕਰਦੇ ਹੋ, ਕੰਮ ਤਾਂ ਉੱਥੇ ਉਹਨਾਂ ਨਹੀਂ ਕਰਨਾ ਹੁੰਦਾ, ਤੁਸੀਂ ਤਾਂ ਬਸ ਰਾਹਾਂ 'ਚ ਗੇੜੇ ਦੇਣ ਹੀ ਜਾਂਦੇ ਹੋ ਇਕੱਲੇ।
ਗੇੜੇ ਗੂੜੇ ਕੁਛ ਨਹੀਂ ਦਿੰਦਾ ਹੈਗਾ, ਸਾਰਾ ਮੇਰੇ ਧਿਆਨ 'ਚ ਹੈ। ਉਹ ਇਹੋ ਜਿਹੀ ਤਾਂ ਦੁਕਾਨ ਹੈ ਨਹੀਂ ਮੈਂ ਪੱਟ ਕੇ ਉਰੇ ਕਰ ਲਾਂ, 10,000 ਉਰੇ ਕਿਰਾਇਆ ਦੇਣਾ ਪਊਗਾ ਪਹਿਲਾਂ, ਫਿਰ ਗਾਹਕ ਨਹੀਂ ਬਣਦਾ।
ਉਹੀ ਤਾਂ ਗੱਲ ਹੈ, ਐਡੀ ਦੂਰ ਜਾਂਦੇ ਵੀ ਹੋ, ਜਦ ਨੂੰ ਜਾਂਦੇ ਹੋ ਤਦ ਨੂੰ ਵਾਪਸ ਆਉਣ ਦਾ ਟਾਈਮ ਹੋ ਜਾਂਦਾ ਹੈਗਾ, ਨਾ ਉੱਧਰ ਜੋਗੇ ਨਾ ਇੱਧਰ ਜੋਗੇ।
ਚੱਲ ਕੁਛ ਨਹੀਂ ਹੁੰਦਾ, ਫਿਰ ਮੈਂ ਆ ਗਿਆ ਜਾਣਾ।
ਦੇਖੀ ਮੈਨੂੰ ਵੀ ਨਾਲ ਲੈ ਜਾਓ ਫਿਰ, ਮੈਨੂੰ ਨਹੀਂ ਪਤਾ, ਮੈਂ ਨਹੀਂ ਇੱਥੇ ਇਕੱਲੀ ਨਹੀਂ ਰਹਿਣਾ ਹੈਗਾ।
ਯਾਰ ਐਂ ਕਿਉਂ ਕਰਦੀ ਹੁੰਨੀ ਐ ਭਲਾ?
ਫਿਰ ਤੁਸੀਂ ਮੈਨੂੰ ਨਾਲ ਲੈ ਜਾਓ ਨਾ, ਦੋਹੇ ਚੱਲਦੇ ਆ ਚਲੋ।
ਨਾਲ ਤੂੰ ਕੀ ਕਰੇਂਗੀ? ਮੈਂ ਕੰਮ ਕਰਕੇ ਮੁੜ ਆਉਂਗਾ।
ਤੁਹਾਨੂੰ ਪਤਾ ਨਾ ਮੇਰਾ 1 ਮਿੰਟ ਵੀ ਜੀ ਨਹੀਂ ਲੱਗਦਾ ਤੁਹਾਡੇ ਤੋਂ ਬਿਨਾਂ।
ਚੱਲ ਚੰਗਾ, ਹੁਣ ਜੀ ਲਾ ਲਾ ਕੋਈ। ਆ ਗਿਆ ਮੈਂ, ਆ ਗਿਆ। ਕੀ ਲੈ ਕੇ ਆਉਂਦਾ ਹੋਇਆ?
ਮੈਂ ਤਾਂ ਕੁਛ ਨਹੀਂ ਲੈਣਾ,
ਚੱਲ ਇਕੱਠੇ ਚੱਲਾਂਗੇ, ਮੈਂ ਆ ਗਿਆ
ਛੇਤੀ ਆ ਜਾਓ ਫਿਰ।
ਆ ਗਿਆ ਆ ਗਿਆ।
ਦੇਖੀ ਚਲੇ ਗਏ, ਮੈਨੂੰ ਪਤਾ ਹੀ ਹੈ ਕਿਹੜਾ ਮੁੜ ਕੇ ਆਉਣਗੇ, ਹੁਣ ਨਹੀਂ ਆਥਣ ਤੱਕ ਆਉਂਦੇ ਹੈਗੇ। ਕਿੰਨੀ ਵਾਰੀ ਕਿਹਾ ਗਾ ਮੈਂ ਕਿ ਦੁਕਾਨ ਦਾ ਇੱਥੇ ਹੀ ਕੋਈ ਹੀਲਾ ਕਰ ਲਓ, ਪਰ ਉਹੀ ਗੱਲਾਂ ਕਿ ਗਾਹਕ ਨਹੀਂ ਜੁੜਦਾ ਹੈਗਾ। ਦੱਸ ਇਹਨਾਂ ਨੂੰ ਪਤਾ ਨਹੀਂ ਵੀ ਮੇਰਾ ਜੀ ਨਹੀਂ ਲੱਗਦਾ ਹੈਗਾ ਇਕੱਲੀ ਦਾ, ਛੱਡ ਕੇ ਚਲੇ ਗਏ ਫਿਰ ਮੈਨੂੰ।
ਇੱਕ ਮਿੰਟ ਗੱਲ ਸੁਣੀ।
ਹਾਂਜੀ।
ਮੈਂ ਨਾ ਤੈਨੂੰ ਆਖਰੀ ਵਾਰੀ ਕੁਝ ਕਹਿਣਾ, ਮੇਰੀ ਗੱਲ ਧਿਆਨ ਨਾਲ ਸੁਣ ਲਾ।
ਮੈਂ ਜੀ ਦੁਕਾਨ ਤੇ ਜਾਣਾ, ਥੋੜਾ ਲੇਟ ਹੋਈ ਜਾਣਾ।
ਮੈਂ ਨਾ ਤੇਰੇ ਚੰਗੇ ਲਈ ਕਹਿ ਰਹੀ ਆ, ਮੈਂ ਤਾਂ ਬਸ ਤੇਰੀ ਅੱਖਾਂ ਹੀ ਖੋਲਣ ਆਈ ਆ।
ਦੱਸੋ ਜੀ।
ਜੇ ਤੇਰੇ ਨਾਲ ਹਮਦਰਦੀ ਆ ਤਾਂ ਹੀ ਤੈਨੂੰ ਬਾਰ-ਬਾਰ ਰੋਕਦੀ ਆ, ਨਹੀਂ ਤਾਂ ਮੈਨੂੰ ਕੋਈ ਸ਼ੌਂਕ ਨਹੀਂ ਚੜਿਆ ਹੈ।
ਮੈਂ ਮੈਡਮ ਜੀ ਲੇਟ ਹਾਂ, ਤੁਹਾਡੀਆਂ ਗੱਲਾਂ ਫੇਰ ਸੁਣ ਲੂੰਗਾ, ਮੈਂ ਦੁਕਾਨਦਾਰੀ ਵੀ ਦੇਖਣੀ ਹੈ ਜਾ ਕੇ।
ਮੈਨੂੰ ਨਾ ਬਾਹਲਾ ਐਟੀਟਿਊਡ ਜਿਹਾ ਦਿਖਾਉਣ ਦੀ ਲੋੜ ਨਹੀਂ ਹੈਗੀ।
ਗੱਲ ਐਟੀਟਿਊਡ ਦੀ ਨਹੀਂ ਮੈਡਮ, ਮੇਰੇ ਘਰ ਵਾਲੀ ਬਹੁਤ ਪਿਆਰੀ ਹੈ, ਬਹੁਤ ਖਿਆਲ ਰੱਖਦੀ ਹੈ ਮੇਰਾ। ਜਦੋਂ ਹੁਣ ਮੈਂ ਘਰੋਂ ਨਿਕਲਿਆ ਬੁਰਾ ਹਾਲ ਸੀ ਉਹਦਾ ਰੋ ਰੋ ਕੇ। ਨਾਲੇ ਮੈਨੂੰ ਨਾ ਕਿਸੇ ਦੀ ਜ਼ਰੂਰਤ ਨਹੀਂ ਉਹਦੇ ਹੁੰਦੇ।
ਮੇਰੇ ਸਭ ਕੁਝ ਹੈਗਾ ਘਰੇ।
ਇੰਨਾ ਅੰਨਾ ਵਿਸ਼ਵਾਸ, ਜ਼ਰੂਰਤ ਤਾਂ ਮੈਨੂੰ ਵੀ ਕੋਈ ਨਹੀਂ ਤੇਰੀ। ਤੇਰੇ ਵਰਗੇ ਕਿਰਾਏਦਾਰ ਪਤਾ ਨਹੀਂ ਕਿੰਨੇ ਕੁ ਆਏ, ਕਿੰਨੇ ਕੁ ਗਏ। ਇਹ ਤਾਂ ਤੇਰੇ ਨਾਲ ਹਮਦਰਦੀ ਸੀ, ਤਾਂ ਤੈਨੂੰ ਮੈਂ ਬਾਰ-ਬਾਰ ਸਮਝਾਉਂਦੀ ਰਹਿੰਦੀ ਆ। ਦੂਜੀ ਗੱਲ ਇਹ, ਜਿਹੜੀ ਮੈਂ ਤੈਨੂੰ ਉਸ ਦਿਨ ਗੱਲ ਕਹੀ ਸੀ ਨਾ ਫੋਨ ਵਾਲੀ, ਉਹ ਗੱਲ ਐਵੇਂ ਸੀ, ਉਹ ਤੇ ਫੋਨ ਭੁੱਲ ਕੇ ਨਹੀਂ ਆਈ ਸੀਗੀ।
ਹਾਂਜੀ।
ਉਹ ਫੋਨ ਨਾ ਉਸ ਮੁੰਡੇ ਨੇ।
ਲੋਕ ਵੀ ਨਾ ਐਂ। ਓ ਹੋ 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 ਹੋ, ਸਤਿ ਸ੍ਰੀ ਅਕਾਲ ਮਾਲਕੋ।
ਕੀ ਹਾਲ ਨੇ?
ਹਾਲ ਤਾਂ ਠੀਕ ਹੈ, ਪਰ ਤੂੰ ਕਿੱਥੇ ਗਾਇਬ ਹੋ ਗਈ ਸੀ?
ਮੈਂ ਕਿੱਥੇ ਗਾਇਬ ਹੋਣਾ ਸੀ, ਇੱਥੇ ਹੀ ਸੀ।
ਨਾ ਕਦੇ ਹਾਲ ਨਾ ਚਾਲ, ਨਾ ਕਦੇ ਦੁਕਾਨ ਤੇ ਗੇੜਾ। ਆਹ ਦੇਖ, ਸੁੱਖ ਨਾਲ ਭਰੀ ਪਈ ਆ।
ਸੂਟ ਲੈਣੀ ਆਈ ਆ ਕੋਈ ਨਾ।
ਉਹ ਸੂਟ ਵੀ ਦਿਖਾ ਦਾਂਗੇ, ਚਾਹ ਪਾਣੀ ਤਾਂ ਪੀ ਲਈਏ ਪਹਿਲਾਂ।
ਨਹੀਂ, ਚਾਹ ਪਾਣੀ ਤਾਂ ਮੈਂ ਪੀ ਕੇ ਆਈ ਸੀ ਘਰੋਂ।
ਹੈਂ, ਕਿੱਥੇ ਪੀ ਆਈ ਚਾਹ ਪਾਣੀ?
ਘਰੋਂ ਪੀ ਕੇ ਆਈ ਸੀ, ਤੁਸੀਂ ਸੂਟ ਦਿਖਾ ਦਿਓ ਮੈਨੂੰ ਵਧੀਆ ਜਿਹਾ।
ਓਏ ਸੂਟ ਵੀ ਦਿਖਾ ਦਾਂਗੇ, ਬਦਲੀ ਬਦਲੀ ਜੀ ਲੱਗਦੇ, ਖੈਰ ਹੈ?
ਨਹੀਂ, ਬਦਲੀ ਬਦਲੀ ਵਾਲੀ ਤਾਂ ਕਿਹੜੀ ਗੱਲ ਆ।
ਹੈਂ, ਤੇਰੀ ਉਹ ਦੁਕਾਨ ਹੈ, ਹਾਸੇ ਜਿਹੀ ਨਹੀਂ ਰਹੀ ਚਿਹਰੇ ਤੇ, ਕੀ ਗੱਲ ਆ?
ਕੁਛ ਨਹੀਂ, ਬਸ ਸੂਟਾਂ ਦੀ ਟੈਨਸ਼ਨ ਜਿਹੀ ਪੈ ਰਹੀ ਆ ਵੀ ਕਿਹੜਾ ਲੈ ਕੇ ਜਾਵਾਂ।
ਗਲਤੀ ਹੋ ਗਈ ਮੇਰੇ ਤੋਂ ਕੋਈ?
ਨਹੀਂ, ਤੁਸੀਂ ਮੈਨੂੰ ਸੂਟ ਦਿਖਾਓ ਨਾ ਕੋਈ ਵਧੀਆ ਜਿਹਾ।
ਅੱਛਾ, ਆ ਚੱਕ ਬੂਟੀ ਵਾਲਾ, ਤੇਰੇ ਵਾਸਤੇ ਹੀ ਰੱਖਿਆ ਸਪੈਸ਼ਲ।
ਅੱਛਾ, ਤੁਹਾਨੂੰ ਪਤਾ ਵੀ ਆਹ ਰੰਗ ਮੈਨੂੰ ਅੱਜ ਵੀ ਪਸੰਦ ਆ।
ਹਾਂ, ਆ ਚੱਕ।
ਸੂਟ ਤਾਂ ਮੈਂ ਇੱਕੋ ਲੈਣਾ ਜੀ।
ਉਹ ਕੋਈ ਚੱਕਰ ਨਹੀਂ, ਸਾਰੇ ਲੈ ਜਾ, ਆ ਚੱਕ।
ਹਮ, ਇੰਨੇ ਤਾਂ ਨਹੀਂ ਚਾਹੀਦੇ ਵੈਸੇ ਮੈਨੂੰ।
ਹਾਂ, ਉਹ ਕੋਈ ਨਹੀਂ, ਆ ਦੇਖ, ਖੋਲ ਕੇ ਦੇਖ ਤੂੰ, ਜਦੋਂ ਤੇਰੇ ਪਾਇਆ ਹੋਇਆ ਦੇਖੀ ਐ ਛਮਕ ਛਮਕ ਚੱਲੇਗੀ ਨਾ, ਗੱਲ ਹੀ ਹੋਰ ਲੱਗੂਗੀ।
ਚਲੋ ਦੇਖਦੀ ਹਾਂ।
ਨਾਲੇ ਸੂਟਾਂ ਦਾ ਇੱਕ ਡਰਾਮਾ ਹੀ ਹੈ, ਉਹ ਤਾਂ ਤੇਰੇ ਦਰਸ਼ਨ ਹੋ ਜਾਂਦੇ ਨੇ, ਪਰ ਤੂੰ ਚੰਗੀ ਨਹੀਂ ਕੀਤੀ ਜਿਹੜਾ ਮੁੜ ਕੇ ਕਦੇ ਗੇੜੀ ਨਹੀਂ ਮਾਰਿਆ।
ਇੱਕ ਮਿੰਟ। ਹੈਲੋ।
ਹੈਲੋ।
ਹਾਂਜੀ।
ਹਾਂ ਸੋਹਣੇ, ਲੈ ਲੈ ਸੂਟ।
ਹਾਂਜੀ, ਮੈਂ ਕਰੀ ਜਾਂਦੀ ਸੀਗੀ ਪਸੰਦ।
ਓ ਯਾਰ ਛੇਤੀ ਜੀ ਨੀ ਲੱਗ ਰਿਹਾ ਘਰੇ।
ਹਾਂਜੀ ਹਾਂਜੀ, ਮੈਂ ਕਰ ਰਹੀ ਹਾਂ ਪਸੰਦ, ਮੈਂ ਕਰਦੀ ਹਾਂ।
ਕਿਵੇਂ, ਵਧੀਆ ਸੂਟ ਨੇ ਇੱਥੇ?
ਹਾਂਜੀ, ਸੂਟ ਬਹੁਤ ਸੋਹਣੇ ਹੈਗੇ।
ਕਿੱਡੀ ਕੁ ਦੁਕਾਨ ਆ?
ਦੁਕਾਨ ਕਾਫੀ ਵੱਡੀ ਆ।
ਚਲੋ ਆ ਯਾਰ, ਛੇਤੀ ਆ, ਜੀ ਨਹੀਂ ਲੱਗ ਰਿਹਾ।
ਹਾਂਜੀ ਹਾਂ, ਮੈਂ ਤੁਹਾਨੂੰ ਕਰਦੀ ਹਾਂ।
ਬੜਾ ਜੀ ਜੀ ਕਰ ਰਹੇ ਹੋ, ਕਿਹਦਾ ਫੋਨ ਸੀ?
ਘਰ ਵਾਲੇ ਦਾ ਸੀ।
ਘਰ ਵਾਲੇ ਦਾ?
ਹਾਂ, ਮੈਂ ਵਿਆਹ ਕਰਵਾ ਲਿਆ ਸੀਗਾ, ਤਾਂ ਹੀ ਤਾਂ ਮੈਂ ਮੇਰੇ ਵਿਆਹ ਤੋਂ ਬਾਅਦ ਸਿਮ ਚੇਂਜ ਕਰ ਲਿਆ ਸੀ।
ਕੀ ਹੋ ਗਿਆ? ਇੰਨਾ ਕੀ ਡੂੰਘਾ ਸੋਚਣ ਲੱਗ ਗਏ ਤੁਸੀਂ?
ਪਰ ਇਹ ਤਾਂ ਕੋਈ ਗੱਲ ਨਾ ਬਣੀ।
ਉਹਦੇ ਨਾਲ ਵਿਆਹ ਕਰਵਾਉਣਾ ਵੀ ਮਜਬੂਰੀ ਸੀ ਮੇਰੀ, ਪਰ ਮੇਰਾ ਕਰਦਾ ਬਹੁਤ ਆ।
ਤੇ ਮੇਰਾ ਤੇ ਮੇਰਾ ਮੇਰਾ
ਤੁਹਾਡਾ ਕੀ, ਤਾਂ ਹੀ ਆਈ ਆ ਤੁਹਾਡੀ ਦੁਕਾਨ ਤੇ, ਮੈਂ ਕਿਹੜਾ ਤੁਹਾਨੂੰ ਭੁੱਲ ਗਈ।
ਜਿਹੜੀ ਮੈਂ ਤੈਨੂੰ ਕੀ ਚੀਜ਼ ਦੀ ਕਮੀ ਛੱਡੀ ਹੈ ਤੈਨੂੰ ਮੈਂ?
ਮੈਂ ਕਦੋਂ ਕਿਹਾ ਕਿ ਤੁਸੀਂ ਕੋਈ ਕਮੀ ਛੱਡੀ ਹੈਗੀ? ਪਰ ਹੁਣ ਵਿਆਹ ਤਾਂ ਹੋਣਾ ਹੀ ਸੀਗਾ ਤੇ ਉਹ ਹੋ ਗਿਆ।
ਤੈਨੂੰ ਮੈਂ ਪੂਰੀ ਦੁਕਾਨ ਖਵਾਤੀ, ਤੈਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ। ਇਹੀ ਸਿਲਸਿਲਾ ਦੇਣਾ ਸੀ ਤੂੰ ਮੈਨੂੰ ਪਿਆਰ ਦਾ, ਇਹੀ।
ਮੇਰਾ ਨਾ ਵਿਆਹ ਕਰਵਾਉਣਾ ਜ਼ਰੂਰੀ ਸੀ। ਤੁਸੀਂ ਛੱਡੋ, ਤੁਸੀਂ ਮੈਨੂੰ ਸੂਟ ਦਿਖਾਓਗੇ ਕੋਈ ਹੋਰ?
ਸੂਟ ਦਿਖਾਣ ਜੋਗਾ ਛੱਡਿਆ ਵੀ ਹੈ।
ਫਿਰ ਹੋਰ ਲੈ ਲਾਂ ਸੂਟ ਕਿਤੋਂ ਮੈਂ। ਹੈਲੋ।
ਹਾਂ ਜਾਨ, ਆ ਗਿਆ ਫਿੱਟ ਸੂਟ?
ਹਾਂਜੀ ਹਾਂ, ਆ ਗਿਆ ਪਸੰਦ ਮੈਨੂੰ ਸੂਟ ਤਾਂ।
ਕਿਹੜਾ ਰੰਗ ਲਿਆ?
ਰੰਗ ਤਾਂ ਨਾ ਨਵਾਂ ਜਿਹਾ ਹੀ ਆ, ਮੈਂ ਘਰੇ ਆ ਕੇ ਦਿਖਾਉਂਦੀ ਆ ਨਾ ਤੁਹਾਨੂੰ।
ਚਲ ਆ ਜਾ, ਲੈ ਕੇ ਧਿਆਨ ਨਾਲ ਆਈ।
ਹਾਂਜੀ ਹਾਂ, ਮੈਂ ਬਸ ਆ ਗਈ।
ਮੈਂ ਚਾਹ ਬਣਾ ਕੇ ਰੱਖਦਾ।
ਹਾਂਜੀ, ਤੁਸੀਂ ਬਣਾ ਲਓ ਚਾਹ, ਮੈਂ ਆ ਗਈ।
ਕਿੱਥੇ ਦੇਂਗੀ ਲੇਖੇ?
ਇਹ ਗੱਲਾਂ ਦਾ ਨਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ?
ਕਿੱਥੇ
ਊਈਂ ਨਾ ਤੁਸੀਂ ਉਹ ਕਰੀ।
ਫਾਇਦਾ ਕਿਉਂ ਨਹੀਂ?
ਮੈਨੂੰ ਨਾ ਕੋਈ ਪਲੇਨ ਸੂਟ ਦਿਖਾਓ, ਬੂਟੀ ਵਾਲਾ ਨਾ ਹੋਵੇ, ਅੱਜ ਕੱਲ੍ਹ ਚੱਲ ਰਹੇ ਆ ਨਾ ਜਿਵੇਂ। ਹੈਲੋ।
ਹੈਲੋ।
ਦੇਖੀ, ਹੁਣ ਮੈਨੂੰ ਰੰਗਾਂ ਦਾ ਨਹੀਂ ਪਤਾ ਲੱਗ ਰਿਹਾ, ਤੁਸੀਂ ਨਾਲ ਹੀ ਆ ਜਾਂਦੇ ਨਾ ਤਾਂ ਤੁਹਾਡੀ ਪਸੰਦ ਦਾ ਲੈ ਲਾਂਗੀ ਮੈਂ।
ਯਾਰ ਮੈਂ ਇਹ ਵੀ ਇਹੀ ਸੋਚੀ ਜਾਂਦਾ ਸੀ, ਮੈਂ ਇਕੱਠੇ ਹੀ ਚੱਲਦੇ।
ਹੋਰ ਹੁਣ ਨਾ ਤਾਂ ਤੁਸੀਂ ਵਾਰ-ਵਾਰ ਫੋਨ ਕਰੀ ਜਾਂਦੇ ਹੋ, ਨਾ ਮੈਨੂੰ ਕੋਈ ਸੂਟਾਂ ਦਾ ਪਤਾ ਲੱਗ ਰਿਹਾ, ਨਾ ਕੋਈ ਰੰਗ ਮੇਚ ਆ ਰਿਹਾ ਹੈਗਾ।
ਚੱਲ ਦੇਖ ਲੈ ਕੋਈ, ਫਿਰ ਨਹੀਂ ਤਾਂ ਬਦਲ ਲਾਂਗੇ।
ਹਾਂ ਚਲੋ ਦੇਖਦੀ ਹਾਂ ਮੈਂ। ਇਹ ਵੀ ਜੀ ਨਹੀਂ ਲਾਉਂਦਾ ਮੇਰੇ ਤੋਂ ਬਿਨਾਂ ਜਮਾਂ ਵੀ।
ਨਹੀਂ, ਮੈਂ ਫੁੱਦੂ ਆ?
ਕੀ ਹੋ ਗਿਆ? ਪਲੇਨ ਸੂਟ ਦਿਖਾ ਦਿਓ ਮੈਨੂੰ ਕੋਈ, ਮੈਂ ਘਰੇ ਜਾਣਾ।
ਐਡੀ ਕੀ ਗੱਲ ਹੈ ਫਿਰ, ਉਹਨੂੰ ਨਾਲ ਹੀ ਲੈ ਆਉਂਦੀ।
ਤੁਸੀਂ ਗੁੱਸਾ ਕਿਉਂ ਕਰ ਰਹੇ ਹੋਗੇ? ਸੂਟ ਦਿਖਾ ਦਿਓ ਨਾ, ਹੁਣ ਰੰਗ ਤਾਂ ਉਹਨਾਂ ਤੋਂ ਪੁੱਛ ਕੇ ਲੈਣਾ ਵੀ ਕਿਹੜਾ ਸੂਟ ਜਚੂਗਾ ਮੇਰੇ ਤੇ।
ਅੱਜ ਤੂੰ ਉਹਨੂੰ ਪੁੱਛਣ ਵਾਲੀ ਹੋ ਗਈ।
ਹਾਂ ਫਿਰ ਪੁੱਛ ਕੇ ਪਾਉਂਗੀ ਨਾ ਕੱਪੜਾ ਲੀੜਾ ਤਾਂ ਮੈਂ।
ਉਹ ਯਾਰ, ਮੈਂ ਫੁੱਦੂ ਤੁਰਿਆ ਫਿਰਦਾ?
ਫੋਨ ਦੇ ਮੇਰਾ।
ਕੋਈ ਫੋਨ ਫੋਨ ਨਹੀਂ ਮਿਲਦਾ ਹੈਗਾ।
ਮੈਂ ਨਾ ਮੇਰੇ ਘਰ ਵਾਲੇ ਨਾਲ ਗੱਲ ਕਰਨੀ ਹੈਗੀ। ਐ ਫੋਨ ਖੋਣ ਦਾ ਕੀ ਮਤਲਬ ਹੈਗਾ?
ਐਂ ਹੀ ਖੋਇਆ ਜਾਊਗਾ। ਸਾਰੀ ਦੁਕਾਨ ਖਾ ਗਈ, ਸਾਰਾ ਘਰ ਖਾ ਗਈ ਮੇਰਾ, ਹੁਣ ਤੂੰ ਫੋਨ ਨਾਲ ਹੀ ਹੋ ਗਈ, ਹੁਣ ਤੂੰ ਘਰ ਵਾਲੀ ਹੋ ਗਈ।
ਜੇ ਨਾ ਤੂੰ ਮੈਨੂੰ ਦੁਕਾਨ ਖਵਾਈ ਤਾਂ ਉਦੋਂ ਵੱਧ ਮੈਂ ਤੇਰਾ ਕਰਿਆਗਾ, ਪਰ ਹੁਣ ਜੇ ਮੇਰਾ ਵਿਆਹ ਹੋ ਗਿਆ, ਮੈਂ ਆਪਣਾ ਘਰ ਤਾਂ ਵਸਾਉਣਾ ਹੀ ਆ।
ਕੁਛ ਨਹੀਂ ਕਰਿਆ। ਹਾਂ ਦਿੰਨਾ ਤੈਨੂੰ ਮੈਂ ਫੋਨ। ਕੁਛ ਨਹੀਂ ਤਾਂ ਮੇਰਾ ਕਰਿਆ, ਕੀ ਕਰਿਆ ਤੂੰ ਮੇਰਾ?
ਜੇ ਫੋਨ ਮੈਨੂੰ ਨਹੀਂ ਦੇਂਗਾ, ਉਹ ਆ ਕੇ ਲੈ ਜਾਣਗੇ।
ਆ ਜੂਗਾ ਐਡਾ, ਮੈਂ ਦੇਖ ਲੂੰਗਾ ਕਿੱਡਾ ਖੱਬੀ ਖਾਨ ਹੈ। ਕਦੇ ਮੈਨੂੰ ਆਹ ਦਿਖਾ ਦੇ, ਮੈਨੂੰ ਉਹਦੇ ਪਸੰਦ ਨਹੀਂ। ਉਦੋਂ ਕਿੱਥੇ ਸੀ ਜਿੱਦਣ ਮੇਰੀ ਪਸੰਦਾ ਕਰਦੀ ਹੁੰਦੀ ਸੀ?
ਫਿਰ ਹੁਣ ਜਿਹਦੇ ਨਾਲ ਵਿਆਹ ਕਰਾਇਆ ਤਾਂ ਸੂਟ ਤਾਂ ਉਹਦੇ ਪਸੰਦ ਦੀ ਪਾਉਂਗੀ।
ਕਿਉਂ ਕਰਾਇਆ ਵਿਆਹ ਤੂੰ, ਕਿਉਂ ਕਰਾਇਆ?
ਇਹ ਗੱਲਾਂ ਦਾ ਨਾ ਕੋਈ ਫਾਇਦਾ ਨਹੀਂ, ਫੋਨ ਫੜਾ ਨਾਲੇ ਮੇਰਾ।
ਉਹ ਮੈਥੋਂ ਚੱਲਿਆ ਨਹੀਂ ਜਾਂਦਾ, ਮੇਰਾ ਦੁਸ਼ਮਣ ਮੇਰੇ ਸਾਹਮਣੇ ਫੋਨ ਕਰਦਾ ਹੈ।
ਮੈਂ ਨਾ ਵਿਆਹ ਕਰਾਇਆ ਉਹਦੇ ਨਾਲ, ਨਾਲੇ ਤੇਰਾ ਦੁਸ਼ਮਣ ਕਾਹਦੇ ਨਾਲ ਹੋ ਗਿਆ ਉਹ?
ਦੁਸ਼ਮਣੀ ਹੋ ਗਿਆ। ਜਿਹੜੀ ਚੀਜ਼ ਮੇਰੀ ਨਹੀਂ ਹੋ ਸਕਦੀ ਨਾ, ਮੈਂ ਕਿਸੇ ਦੀ ਹੋਰ ਦੇਣੀ ਵੀ ਨਹੀਂ।
ਤੂੰ ਨਾ ਇਹ ਬਦਤਮੀਜ਼ੀ ਨਾ ਕਰ ਮੇਰੇ ਨਾਲ, ਮੇਰਾ ਫੋਨ ਦੇ ਤੇ ਮੈਨੂੰ ਜਾਣ ਦੇ ਇੱਥੋਂ। ਮੈਂ ਤਾਂ ਪਛਤਾਈ ਜਾਂਦੀ ਹਾਂ ਵੀ ਕਿਉਂ ਤੇਰੀ ਦੁਕਾਨ ਤੇ ਆਈ ਸੀ।
ਕੀ ਗੱਲ ਹੈ, ਉਦੋਂ ਮੋੜ ਚੰਗਾ ਲੱਗਦਾ ਸੀ ਤੈਨੂੰ?
ਉਹ ਗੱਲਾਂ ਨਾ ਪੁਰਾਣੀਆਂ ਹੋ ਗਈਆਂ ਤੇ ਉਹ ਗੱਲਾਂ ਤੂੰ ਵੀ ਭੁੱਲ ਜਾ ਤੇ ਮੈਨੂੰ ਵੀ ਭੁੱਲ ਜਾਣ ਦੇ।
ਮੈਂ ਨਹੀਂ ਭੁੱਲਦਾ, ਮੈਂ ਨਹੀਂ ਭੁੱਲਦਾ।
ਪਰ ਮੈਂ ਤਾਂ ਭੁੱਲ ਗਈ। ਮੈਂ ਤਾਂ ਅੱਜ ਖਤਮ ਕਰਨ ਆਈ ਸੀ ਕਿ ਇੱਕ ਚੰਗੇ ਨੋਟ ਤੇ ਰਹਿ ਜਾਂਗੇ।
ਖਾ ਫੋਨ ਨਹੀਂ ਮਿਲਦਾ, ਨਾ ਹੁਣ ਮਿਲੇ ਨਾ ਕੱਲ ਮਿਲੇ, ਤੂੰ ਜੋ ਮਰਜ਼ੀ ਕਰ।
ਮੇਰਾ ਫੋਨ ਦੇ।
ਜੇ ਇੰਨਾ ਪਿਆਰ ਕਰਦਾ ਨਾ ਤੈਨੂੰ ਫੋਨ ਹੋਰ ਲੈ ਕੇ ਦੇ ਦੂੰ, ਪਰ ਆਹ ਨਹੀਂ ਮਿਲਦਾ।
ਕੋਈ ਨਹੀਂ, ਉਹ ਤਾਂ ਲੈ ਕੇ ਦੇ ਹੀ ਦਊਗਾ ਫੋਨ ਹੋਰ।
ਜਾਂ ਲੈ ਕੇ ਦੇ ਦੇ ਫਿਰ। ਲੈ ਚੱਲ।
ਐਕਸ਼ਨ। ਐਕਸ਼ਨ।
ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਪਿਆਰ ਹਾਲੇ ਵੀ ਕਰਦੀ ਹੈ ਕਿ ਭੁੱਲ ਗਈ?
ਗੁਰੂਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਤੈਨੂੰ ਅੱਜ ਵੀ ਓਨਾ ਹੀ ਪਿਆਰ ਕਰਦੀ ਆ, ਪਰ ਅੱਜ ਨਾ ਹਾਲਾਤ ਕੁਝ ਹੋਰ ਹੋ ਗਏ ਨੇ।
ਮੈਂ ਨਹੀਂ ਕਰਦੀ ਤੂੰ ਮੈਨੂੰ ਪਿਆਰ।
ਤੂੰ ਕਿਉਂ ਨਹੀਂ ਸਮਝ ਰਿਹਾ? ਤੂੰ ਮੇਰੀ ਵੀ ਸਿਚੁਏਸ਼ਨ ਨੂੰ ਸਮਝ।
ਤੂੰ ਵਿਆਹ ਕਿਉਂ ਕਰਾਇਆ?
ਜੇ ਮੇਰਾ ਵਿਆਹ ਹੋ ਵੀ ਗਿਆ ਨਾ, ਤਾਂ ਹੁਣ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦੀ, ਕਿਉਂਕਿ ਮੈਂ ਉਹਨੂੰ ਵੀ ਧੋਖਾ ਨਹੀਂ ਦੇ ਸਕਦੀ, ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਗਾ। ਉਹ ਤਾਂ ਮੇਰੇ ਬਗੈਰ ਇੱਕ ਮਿੰਟ ਨਹੀਂ ਸਾਰਦਾ ਹੈਗਾ।
ਪਰ ਮੇਰਾ ਕੀ ਬਣੂ? ਬਹਿ ਜਾ।
ਤੇਰਾ ਨਾ ਕਿਤੇ ਹੋਰ ਵਿਆਹ ਹੋ ਜਾਊਗਾ, ਪਰ ਮੈਂ ਉਹਨੂੰ ਨਹੀਂ ਛੱਡ ਸਕਦੀ ਹੈਗੀ।
ਮੈਂ ਨਹੀਂ ਕਰਾ ਸਕਦਾ ਤੇਰੇ ਤੋਂ ਬਿਨਾਂ।
ਪਲੀਜ਼ ਤੂੰ ਸਮਝ ਤੇ ਆਪਣੇ ਆਪ ਨੂੰ ਸੰਭਾਲ, ਕਿਉਂਕਿ ਇਹ ਗੱਲਾਂ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਮੈਂ ਨਾ ਉਹਦੇ ਨਾਲ ਵਿਆਹ ਕਰਵਾਇਆ ਤੇ ਉਹਨੂੰ ਇੰਨਾ ਸੌਖਾ ਨਹੀਂ ਛੱਡ ਸਕਦੀ ਮੈਂ।
ਮੈਂ ਤੇਰੇ ਤੋਂ ਕਦੇ ਭੱਜਿਆ ਜੈਰੀ? ਮੈਂ ਤੈਨੂੰ ਸਾਰੀ ਦੁਕਾਨ ਲੁਟਾਤੀ।
ਜੇ ਤੂੰ ਨਹੀਂ ਨਾ ਮੇਰੇ ਤੋਂ ਭੱਜਿਆ, ਤਾਂ ਭੱਜੀ ਕਦੇ ਮੈਂ ਵੀ ਨਹੀਂ। ਤੂੰ ਜਦੋਂ ਜਦੋਂ ਵੀ ਬੁਲਾਉਂਦਾ ਰਿਹਾ ਨਾ, ਮੈਂ ਉਦੋਂ ਹੀ ਆਈ ਆ।
ਫਿਰ ਮੇਰਾ ਕੀ ਬਣੂ? ਮੇਰਾ ਕੀ ਬਣੂ?
ਨਾਲੇ ਮੈਂ ਤਾਂ ਤੈਨੂੰ ਹੁਣ ਵੀ ਨਹੀਂ ਜਵਾਬ ਦਿੱਤਾ ਹੈਗਾ। ਮੈਂ ਤਾਂ ਹੁਣ ਵੀ ਕਹੀ ਜਾਨੀ ਆ ਕਿ ਮੈਂ ਤੇਰਾ ਪੂਰਾ ਸਾਥ ਦਊਂਗੀ, ਪਰ ਤੂੰ ਸਮਝ ਤਾਂ ਸਹੀ ਗੱਲ ਨੂੰ।
ਮੇਰਾ ਬਣੂ ਕੀ?
ਸਾਰਾ ਕੁਝ ਹੋ ਜਾਣਾ ਗਾ। ਨਾਲੇ ਮੈਂ ਕਿਹੜਾ ਇਹ ਕਿਹਾ ਸੀਗਾ ਵੀ ਮੈਂ ਛੱਡ ਰਹੀ ਹਾਂ ਤੈਨੂੰ, ਤੂੰ ਤਾਂ ਉਹੀ ਗੱਲ ਵਧਾ ਲਈ।
ਤੂੰ ਨਾ ਆਪਣੇ ਆਪ ਨੂੰ ਸੰਭਾਲ ਤੇ ਨਾ ਮੈਨੂੰ ਫੋਨ ਦੇ ਦੇ, ਕਿਉਂਕਿ ਜੇ ਉਹਨਾਂ ਦਾ ਫੋਨ ਆਇਆ ਤੇ ਮੈਥੋਂ ਨਾ ਚੱਕਿਆ ਗਿਆ ਫਿਰ ਉਹ ਗੁੱਸਾ ਕਰਨਗੇ।
ਫੋਨ ਤਾਂ ਦੇਖ ਮੈਂ ਦਿੰਦਾ ਨਹੀਂ, ਜੋ ਚ ਇੰਨੀ ਹਿੰਮਤ ਨਾ ਆ ਕੇ ਲੈ ਜੇ।
ਜੇ ਨਾ ਗੱਲ ਹਿੰਮਤ ਦੀ ਉਹ ਕਰ ਰਿਹਾ ਤਾਂ ਹਿੰਮਤ ਤਾਂ ਉਹਦੇ 'ਚ ਬਹੁਤ ਆ ਗਈ। ਉਹ ਤਾਂ ਫੋਨ ਛੱਡ, ਸਣੇ ਨਾਲ ਤੈਨੂੰ ਵੀ ਚੱਕ ਕੇ ਲੈ ਜਾਊਗਾ।
ਜਾਂ ਫਿਰ ਭੇਜ ਦੀ ਉਹਨੂੰ, ਜੇ ਐਡੀ ਗੱਲ ਹੈ।
ਕਿਉਂ ਗੱਲ ਵਧਾਈ ਜਾਣਾ, ਫੋਨ ਦੇ ਦੇ ਨਾ।
ਨਹੀਂ ਮਿਲਦਾ।
ਚੱਲ ਹੁਣ ਮੈਂ ਉਹਨਾਂ ਨੂੰ ਹੀ ਭੇਜੂਗੀ ਫੋਨ, ਫਿਰ ਉਹੀ ਲੈ ਕੇ ਜਾਣਗੇ।
ਜਾਂ ਜਾਂ ਭੇਜ ਦੇ।
ਅੱਜ ਤੂੰ ਨਾ ਸਾਰਾ ਦਿਨ ਮੇਰੇ ਕੋਲ ਰਹਿ, ਫਿਰ ਮੈਂ ਤੈਨੂੰ ਦੱਸੂੰਗੀ ਕਿ ਅਸਲੀ ਸੱਚ ਕੀ ਆ।
ਮੈਨੂੰ ਮੈਡਮ ਜੀ ਤੁਹਾਡੇ ਘਰ ਰਹਿ ਕੇ ਕਿਵੇਂ ਪਤਾ ਲੱਗੂਗੀ ਕੀ ਚੱਲ ਰਿਹਾ ਹੈ?
ਤੈਨੂੰ ਸਾਰਾ ਕੁਝ ਪਤਾ ਚੱਲ ਜੂਗਾ ਵੀ ਤੇਰੀ ਗੈਰ ਹਾਜ਼ਰੀ 'ਚ ਕੌਣ ਆਉਂਦਾ ਸੀ, ਕੌਣ ਜਾਂਦਾ ਸੀ। ਆਪਾਂ ਬੈਠ ਕੇ ਗੱਲ ਕਰੀਏ?
ਠੀਕ ਹੈ ਜੀ, ਕੋਸ਼ਿਸ਼ ਕਰਦੇ ਹਾਂ। ਇੱਧਰ ਹੀ ਹੈ ਜੀ।
ਹਾਂਜੀ। ਬੈਠੋ। ਇਸ ਘਰ ਨੂੰ ਨਾ ਆਪਣਾ ਹੀ ਘਰ ਸਮਝੋ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਕੀ ਖਾਓ ਪੀਓਗੇ?
ਕੁਛ ਨਹੀਂ ਮੈਡਮ ਜੀ, ਖਾਣਾ ਪੀਣਾ ਕੁਛ ਨਹੀਂ, ਬਸ ਤੁਸੀਂ ਮੇਰੀ ਹੈਲਪ ਕਰ ਰਹੇ ਹੋ, ਇੰਨਾ ਹੀ ਬਹੁਤ ਹੈ। ਨਹੀਂ ਤਾਂ ਮੈਨੂੰ ਸਾਰੀ ਜ਼ਿੰਦਗੀ ਇਹੀ ਪਛਤਾਵਾ ਰਹਿੰਦਾ ਕਿ ਮੈਂ ਹਨੇਰੇ 'ਚ ਹੀ ਕੱਟੀ ਗਿਆ ਇੰਨਾ ਕੁਛ। ਨਾ ਤਾਂ ਮੈਡਮ ਜੀ ਮੈਂ ਮਰ ਮਰ ਕੇ ਜੀ ਸਕਦਾ ਤੇ ਨਾ ਹੀ ਜ਼ਮੀਰ ਮਾਰ ਕੇ।
ਛੱਡ ਸਾਰੀਆਂ ਗੱਲਾਂ, ਤੂੰ ਮੇਰੇ ਨਾਲ ਹਿੱਕ ਤਣ ਕੇ ਰਹਿ ਸਾਰੀ ਦੁਨੀਆ 'ਚ। ਬਾਕੀ ਦੁਨੀਆ ਦਾ ਕੀ ਆ, ਉਹਦੇ ਨਾਲ ਤਾਂ ਮੈਂ ਆਪੇ ਮੱਥਾ ਲਾ ਲੂੰ।
ਮੈਡਮ ਜੀ, ਇੱਕ ਵਾਰ ਵਿਸ਼ਵਾਸ ਟੁੱਟ ਜੇ ਨਾ, ਦੁਬਾਰਾ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਘਰ ਪਰਿਵਾਰ ਸਾਰਾ ਕੁਝ ਛੱਡਤਾ ਮੈਂ ਇਹਦੇ ਪਿੱਛੇ। ਹੁਣ ਪਤਾ ਨਹੀਂ ਇਹ ਮੇਰੇ ਨਾਲ ਚੰਗਾ ਕਰ ਰਹੀ ਹੈ ਜਾਂ ਮਾੜਾ।
ਇੱਕ ਗੱਲ ਪੁੱਛਾਂ?
ਹਾਂਜੀ।
ਤੁਸੀਂ ਵਿਆਹ ਕਿਉਂ ਨਹੀਂ ਕਰਾਇਆ ਅਜੇ ਤੱਕ?
ਬਸ ਐਵੇਂ ਹੀ। ਇਹ ਕਹਿੰਦੀ ਆਪਾਂ ਹਜੇ 3-4 ਸਾਲ ਬੱਚਾ ਨਹੀਂ ਲੈਣਾ, ਜਦੋਂ ਕੋਈ ਬੱਚੇ ਦੀ ਪਲੈਨਿੰਗ ਹੋਊਗੀ ਫਿਰ ਆਪਾਂ ਵਿਆਹ ਕਰਾ ਲਾਂਗੇ।
ਤੁਸੀਂ ਵੀ ਹੱਦ ਕਰਦੇ ਹੋ। ਜਦੋਂ ਤੁਹਾਨੂੰ ਪਤਾ ਵੀ ਉਹ ਟਾਈਮ ਨਹੀਂ ਸਪੈਂਡ ਕਰਨਾ ਚਾਹੁੰਦੀ ਜਾਂ ਤੁਹਾਨੂੰ ਟਾਈਮ ਨਹੀਂ ਦੇ ਰਹੀ, ਫਿਰ ਕੋਈ ਨਾ ਕੋਈ ਤਾਂ ਗੜਬੜ ਹੋਊਗੀ ਨਾ ਗੱਲ 'ਚ।
ਪਤਾ ਨਹੀਂ ਜੀ, ਪਹਿਲੀ ਗੱਲ ਤਾਂ ਇਹ ਕਹਿੰਦੀ ਆਪਾਂ ਰਹਿਣਾ ਘਰੋਂ ਬਾਹਰ ਹੈ। ਮੈਂ ਤਾਂ ਇਹਦੇ ਕਰਕੇ ਕਿਰਾਏ 'ਤੇ ਬੈਠਾ, ਨਹੀਂ ਤਾਂ ਬਹੁਤ ਵੱਡਾ ਪਰਿਵਾਰ ਆ ਜੀ ਆਪਣਾ, ਘਰ ਪਰਿਵਾਰ ਸੋਹਣਾ ਬਣਿਆ ਹੋਇਆ ਆਪਣਾ। ਬਾਕੀ ਮੈਂ ਸੰਭਾਲ ਲੈਂਦਾ ਜੀ, ਐਵੇਂ ਦੀ ਕੋਈ ਗੱਲ ਨਹੀਂ, ਸਾਡਾ ਆਪਣਾ ਘਰ ਵੀ ਬਹੁਤ ਵੱਡਾ ਬਣਿਆ ਹੋਇਆ।
ਚਲੋ ਮੈਂ ਤਾਂ ਤੁਹਾਨੂੰ ਸਮਝਾਉਣਾ ਗਾ, ਸਮਝਾਤਾ। ਅੱਗੇ ਮੇਰੀਆਂ ਗੱਲਾਂ ਤੇ ਅਮਲ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਆ।
ਇਹਨਾਂ ਗੱਲਾਂ ਕਰਕੇ ਤਾਂ ਅੱਜ ਮੈਂ ਰਹਿ ਗਿਆ ਜੀ, ਨਹੀਂ ਤਾਂ ਮੈਂ ਵਗ ਜਾਂਦਾ। ਦੁਕਾਨਦਾਰੀ ਬਹੁਤ ਜ਼ਰੂਰੀ ਹੈ। ਚਲੋ ਇੱਕ ਦਿਨ ਹੋਰ ਸਹੀ, ਇੱਕ ਪਾਸੇ ਦਾ ਤਾਂ ਹੋ ਜਾਊਂਗਾ ਮੈਂ, ਜਾਂ ਤਾਂ ਇਹਦੇ ਕੋਲ ਰਹਿ ਜਾਊਂਗਾ ਜਾਂ ਫਿਰ ਆਪਣੀ ਦੁਕਾਨਦਾਰੀ ਸੰਭਾਲੂੰਗਾ। ਮਨ ਲੈ ਗਿਆ ਜੀ ਦੁਨੀਆ ਤੋਂ, ਜਿਹਦਾ ਵੀ ਦਿਲੋਂ ਕਰੋ ਨਾ ਉਹੀ ਜੜ੍ਹਾਂ 'ਚ ਬਹਿ ਜਾਂਦਾ।
ਪੰਜੇ ਉਂਗਲਾਂ ਨਾ ਇਕਸਾਰ ਨਹੀਂ ਹੁੰਦੀਆਂ।
ਮੈਂ ਤਾਂ ਜੀ ਇੱਕੋ ਚੀਜ਼ ਦੇਖੀ ਸੀ, ਮਿੰਟ ਨਹੀਂ ਰਹਿ ਸਕਦੀ ਮੇਰੇ ਬਿਨਾਂ, ਰੋ ਰੋ ਬੁਰਾ ਹਾਲ ਕਰ ਲੈਂਦੀ ਹੈ। ਫਿਰ ਇਦੂ ਵੱਡਾ ਵਿਸ਼ਵਾਸ ਕੀ ਕਰ ਸਕਦਾ ਬੰਦਾ।
ਟਾਈਮ ਬਦਲਦੇ ਨਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਸੇ ਦੀ ਨਜ਼ਰਾਂ ਫਿਰ ਜਾਣ।
ਕਿਹਾ ਬਹੁਤ ਨੇ ਜੀ ਵੀ ਜਾਂ ਤਾਂ ਉਹਨੂੰ ਆਪਣੇ ਘਰੇ ਲੈ ਆ ਜਾਂ ਐਵੇਂ ਇਕੱਲੀ ਬਾਹਰ ਨਹੀਂ ਛੱਡੀ ਦੀ ਹੁੰਦੀ। ਫਿਰ ਮੈਂ ਤਾਂ ਲੋਕਾਂ ਨਾਲ ਇੱਕੋ ਗੱਲ ਕਹਿਣਾ ਹੁੰਦਾ, ਮੈਂ ਦੁਕਾਨ 'ਤੇ ਤਾਂ ਸਾਰਿਆਂ ਨੇ ਜਾਣਾ, ਮੈਂ ਵੀ ਜਾਂਦਾ, ਸ਼ਾਮ ਨੂੰ ਉਹਦੇ ਕੋਲੇ ਹੁੰਦਾ, ਫਿਰ ਦਿਨ 'ਚ ਇਹ ਕੀ ਕਰਦੀ ਹੈ, ਕਿਵੇਂ ਕਰਦੀ ਹੈ, ਉਹ ਤਾਂ ਰੱਬ ਜਾਣਦਾ ਜੀ।
ਤੁਹਾਨੂੰ ਪਤਾ ਤਾਂ ਕਰਨਾ ਚਾਹੀਦਾ। ਮੈਂ ਮੰਨਦੀ ਹਾਂ ਜਿੱਥੇ ਪਿਆਰ ਕਰਦੇ ਹਾਂ ਆਪਾਂ ਨੂੰ ਸ਼ੱਕ ਨਹੀਂ ਕਰਨਾ ਚਾਹੀਦਾ ਕਿਉਂਕਿ ਲੜਾਈ ਹੁੰਦੀ ਆ, ਪਰ ਇੰਨਾ ਵੀ ਅੰਨਾ ਯਕੀਨ ਨਾ ਕਰੋ ਕਿ ਧੋਖਾ ਖਾ ਜਾਓ।
ਫਿਰ ਹੁਣ ਬੰਦਾ ਜਾਵੇ ਮੈਡਮ ਜੀ ਕਿੱਧਰ? ਜਾਂ ਤਾਂ ਯਕੀਨ ਹੀ ਕਰੂਗਾ ਜਾਂ ਫਿਰ ਸ਼ੱਕ ਕਰੂਗਾ। ਸ਼ੱਕ ਕਰਨ ਨਾਲ ਘਰ ਨਹੀਂ ਚੱਲਦੇ, ਯਕੀਨ ਕਰਨ ਨਾਲ ਜ਼ਿੰਦਗੀ ਵੀ ਡੁੱਬ ਜਾਂਦੀ ਹੈ ਕਈ ਵਾਰੀ।
ਜ਼ਿੰਦਗੀ ਦੇ ਫੈਸਲੇ ਨਾ ਬਹੁਤ ਸੋਚ ਸਮਝ ਕੇ ਲੈਣੇ ਚਾਹੀਦੇ ਆ। ਇੱਕ ਦਿਨ ਦਾ ਕੰਮ ਤਾਂ ਹੈ ਨਹੀਂ, ਸਾਰੀ ਉਮਰ ਦਾ ਕੰਮ ਆ।
ਮੈਡਮ ਜੀ ਪਿਆਰ ਫੈਸਲੇ ਲੈਣ ਦਾ ਟਾਈਮ ਕਿੱਥੇ ਦਿੰਦਾ। ਪਹਿਲੀ ਵਾਰ ਮਿਲੀ ਸੀ, ਇੱਕੋ ਗੱਲ ਕਹਿੰਦੀ ਸੀ, ਮੇਰਾ ਦੁਨੀਆ 'ਚ ਨਾ ਮਾਂ ਹੈ, ਨਾ ਪਿਓ ਹੈ, ਨਾ ਭੈਣ ਹੈ, ਨਾ ਭਾਈ ਹੈ, ਮੈਂ ਇਕੱਲੀ ਹਾਂ, ਰਿਸ਼ਤੇਦਾਰੀਆਂ 'ਚ ਰਹਿੰਦੀ ਹਾਂ, ਸਾਰਾ ਕੰਮ ਕਰਾਉਂਦੇ ਨੇ, ਕੋਈ ਸਿੱਧੇ ਮੂੰਹ ਨਹੀਂ ਬੋਲਦਾ, ਆਪਣਾ ਘਰ ਹੁੰਦਾ ਮੈਂ ਚੈਨ ਨਾਲ ਰਹਿ ਲਾਂਦੀ। ਫਿਰ ਮੈਂ ਇੱਕੋ ਗੱਲ ਕਹੀ ਸੀ, ਕੋਈ ਗੱਲ ਨਹੀਂ, ਮੈਂ ਰਹੂੰਗਾ ਤੇਰੇ ਨਾਲ, ਤੂੰ ਚੈਨ ਨਾਲ ਵੀ ਰਹੇਂਗੀ, ਪਿਆਰ ਨਾਲ ਵੀ ਰਹੇਂਗੀ। ਮੈਂ ਤਾਂ ਜੀ ਘਰ ਦਾ ਕੰਮ ਵੀ ਸਾਰਾ ਕਰਦਾ ਆ ਕੇ, 150 ਕਿਲੋਮੀਟਰ ਦਾ ਸਫ਼ਰ ਹੈ ਮੇਰਾ, ਪੋਚੇ ਝਾੜੂ ਵੀ ਮੈਂ ਆਪ ਕਰ ਲੈਣਾ, ਇਕੱਲੀ ਰੋਟੀ ਰੋਟੀ ਲਾਉਂਦੀ, ਬਾਕੀ ਸਾਰੇ ਕੰਮ ਮੈਂ ਆਪ ਕਰਦਾ। ਸੁੱਤੀ ਪਈ ਨੂੰ ਠਾ ਕੇ ਆਪ ਚਾਹ ਪਿਆਉਣਾ ਇਹਨੂੰ ਮੈਂ।
ਚਲੋ ਕੋਈ ਨਹੀਂ, ਉਹ ਤਾਂ ਤੁਹਾਡਾ ਪਿਆਰ ਆ ਨਾ। I think ਤੁਹਾਨੂੰ ਨਾ ਜ਼ਿਆਦਾ ਇਮੋਸ਼ਨਲੀ ਟੌਰਚਰ ਕੀਤਾ ਗਿਆ ਗਾ, ਤਾਂ ਹੀ
ਪਤਾ ਨਹੀਂ ਜੀ,
ਤਾਂ ਹੀ ਆਹ ਦਿਨ ਦੇਖਣੇ ਪੈ ਰਹੇ ਆ।
ਹੁਣ ਮੈਨੂੰ ਤਾਂ ਇਹ ਲੱਗਦਾ ਜੀ ਕਾਸ਼ ਇਹ ਗੱਲਾਂ ਝੂਠੀਆਂ ਹੋਣ ਜਿਹੜੀਆਂ ਤੁਸੀਂ ਮੈਨੂੰ ਦੱਸ ਰਹੇ ਹੋ।
ਇੱਕ ਗੱਲ ਕਵਾਂ, ਕਾਸ਼ ਜੇ ਕਦੀ ਕਿਸੇ ਦੇ ਹੱਥ ਨਹੀਂ ਆਈ।
ਜੋ ਕਰਨਾ ਨਾ ਉਹ ਕਰ ਦੇਣਾ ਚਾਹੀਦਾ। ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਉਹ ਦੁਕਾਨਦਾਰ ਨੂੰ ਫੋਨ ਲਾਵਾਂ ਜਿਹਨੇ ਸ਼ੈਰੀ ਦਾ ਫੋਨ ਖੋਇਆ ਸੀ।
ਲਾ ਲਓ ਜੀ, ਮੈਨੂੰ ਕਾਹਦਾ ਗੁੱਸਾ? ਨਾਲੇ 10 ਮਿੰਟ ਦਾ ਗੁੱਸਾ ਘੱਟੋ ਘੱਟ ਸਾਰੀ ਜ਼ਿੰਦਗੀ ਤਾਂ ਚੰਗੀ ਲੰਘ ਜੂ।
ਕੱਲ੍ਹ ਨੂੰ ਮੈਨੂੰ ਇਹ ਨਾ ਕਿਹੋ ਵੀ ਤੂੰ ਮੇਰਾ ਫਰਕ ਪਾਤਾ ਸ਼ੈਰੀ ਨਾਲ। ਮੈਂ ਤਾਂ ਤੁਹਾਡੇ ਫਾਇਦੇ ਲਈ ਕਹਿ ਰਹੀ ਹਾਂ ਵੀ ਚੱਲ ਤੁਹਾਨੂੰ ਵੀ ਟਰਸਟ ਹੋ ਜਾਊਗਾ ਉਹਦੀ ਗੱਲ ਸੁਣ ਕੇ।
ਠੀਕ ਹੈ ਜੀ, ਮੈਨੂੰ ਕੋਈ ਗੁੱਸਾ ਨਹੀਂ।
ਠੀਕ ਹੈ, ਮੈਂ ਫੋਨ ਲਾਉਣੀ ਉਹਨਾਂ ਨੂੰ। ਕਿੱਥੇ ਧਰ ਲਿਆ ਮੈਂ? ਇੱਕ ਮਿੰਟ, ਲੈ ਕੇ ਆਈ।
ਹੈਂਡ ਫਰੀ ਕਰੋ ਜੀ।
ਜੀ।
ਹੈਲੋ।
ਹੈਲੋ।
ਹੈਲੋ, ਹਾਂਜੀ ਮੈਮ, ਕਿਵੇਂ ਸੇਲ ਬਾਰੇ ਫੋਨ ਲਾਇਆ ਸੀ? ਮੈਡਮ, ਉਹ ਤਾਂ ਅਸੀਂ ਨਾ ਪਿਛਲੇ ਹਫ਼ਤੇ ਲਾਈ ਸੀ, ਅਗਲੇ ਹਫ਼ਤੇ ਪਾਵਾਂਗੇ ਤੇ ਫਿਰ ਐਡ ਪਾਵਾਂਗੇ ਜੀ।
ਮੈਂ ਨਾ ਸੇਲ ਵਾਸਤੇ ਫੋਨ ਨਹੀਂ ਕੀਤਾ ਸੀ, ਮੈਂ ਤੁਹਾਨੂੰ ਇਹ ਦੱਸਣ ਵਾਸਤੇ ਫੋਨ ਕੀਤਾ ਸੀ ਵੀ ਤੁਹਾਡੀ ਸਹੇਲੀ ਨਾ ਤੁਹਾਡੇ ਗੁਆਂਢ 'ਚ ਰਹਿਣ ਲੱਗ ਗਈ।
ਤੁਸੀਂ ਬੋਲਦੇ ਕੌਣ ਹੋ ਜੀ, ਨਾਲੇ ਕਿਹੜੀ ਸਹੇਲੀ ਜੀ?
ਬਾਹਲੇ ਚਲਾਕ ਨਾ ਬਣੋ, ਮੈਂ ਉਸੇ ਦੀ ਗੱਲ ਕਰਦੀ ਹਾਂ ਜਿਹਦਾ ਤੁਸੀਂ ਫੋਨ ਖੋਇਆ ਸੀ। ਤੇ ਨਾਲੇ ਉਹਦਾ ਘਰ
ਕਿਹਦਾ?
ਹਾਂਜੀ।
ਹਾਂਜੀ ਹਾਂਜੀ, ਕੀ ਕਹਿ ਰਹੇ ਹੋ?
ਤੇ ਨਾਲੇ ਉਹਦਾ ਘਰ ਵਾਲਾ ਨਾ 2-4 ਦਿਨਾਂ ਵਾਸਤੇ ਬਾਹਰ ਗਿਆ, ਹੁਣ ਤਾਂ ਤੁਹਾਡੇ ਨਜ਼ਾਰੇ ਹੀ ਨਜ਼ਾਰੇ ਆ।
ਉਹ 2-4 ਦਿਨਾਂ ਵਾਸਤੇ ਨਹੀਂ, ਅੱਜ ਹੀ ਰਾਤ ਨੂੰ 10-11 ਵਜੇ ਵਾਪਸ ਆ ਜਾਊਗਾ ਜੀ। ਪਰ ਤੁਸੀਂ ਬੋਲਦੇ ਕੌਣ ਹੋ ਜੀ?
ਹੁਣ ਤਾਂ ਤੇਰੀਆਂ ਬੇੜੀਆਂ 'ਚ ਵੱਟੇ ਪਏ ਸਮਝ।
ਉਹ ਐਵੇਂ ਐਵੇਂ ਕਿਵੇਂ ਬੇੜੀ 'ਚ ਵੱਟੇ ਪੈ ਜਾਣਗੇ ਮੈਡਮ? ਮੈਂ ਹੁਣੇ ਜਾਂਦਾ ਉਹਦੇ ਘਰ ਉਹਨੂੰ ਮਿਲਣ।
ਠੀਕ ਹੈ ਜੀ, best of luck.
Okay, thank you ਜੀ।
ਕਿਉਂ, ਕਿਹਾ ਸੀ ਨਾ?
ਮੈਂ ਨਾ ਮੈਡਮ ਸੋਚਿਆ ਵੀ ਨਹੀਂ ਸੀ। ਸੱਚੀ ਗੱਲ ਇਹ ਉਹੀ ਸੀ?
ਹਾਂਜੀ, ਉਹੀ ਸੀ। ਸਾਰਾ ਕੁਝ ਮੈਂ ਤੁਹਾਨੂੰ ਸਬੂਤ ਦੇ ਦਿੱਤਾ, ਅਜੇ ਵੀ ਤੁਸੀਂ ਪੁੱਛ ਰਹੇ ਹੋ, ਅਜੇ ਵੀ ਕੁਐਸਚਨ ਕਰ ਰਹੇ ਹੋ ਮੈਨੂੰ ਤੁਸੀਂ।
ਏਡਾ ਵੱਡਾ ਧੋਖਾ ਮੇਰੇ ਨਾਲ।
ਚਲੋ ਕੋਈ ਨਹੀਂ, ਜ਼ਿੰਦਗੀ 'ਚ ਬਹੁਤ ਕੁਝ ਹੁੰਦਾ ਰਹਿੰਦਾ, ਟਾਈਮ ਨਾਲ ਪਤਾ ਲੱਗ ਜਾਏ ਤਾਂ ਵਧੀਆ ਗੱਲ ਆ।